ਮਿੰਟੂ ਜੀ, ਆਪਾਂ ਗੱਲ ਕਰ ਰਹੇ ਸੀ ਕਿ ਬਹੁਤ ਸਾਰੇ ਲੋਕ ਰਾਜਨੀਤੀ ਦੇ ਸ਼ਿਕਾਰ ਹੋ ਜਾਂਦੇ ਆ, ਸਮੇਂ ਤੇ ਸਰਕਾਰਾਂ ਜਾਂ ਰਾਜਨੀਤੀ ਨੂੰ ਵਰਤ ਲੈਂਦੀ ਹੈ ਤੇ ਫਿਰ ਬਾਅਦ ਚ ਕੋਈ ਹਾਲ ਨਹੀਂ ਪੁੱਛਦਾ।
ਜੀ ਜੀ
jagdish bhola ਹੋਰਾਂ ਦਾ ਵੀ ਇੱਕ ਬਿਆਨ ਆਇਆ ਕਿ ਮੈਂ ਵੀ ਬਸ ਰਾਜਨੀਤੀ ਦੇ ਧੱਕੇ ਚੜ੍ਹ ਗਿਆ, ਤੇ ਇਹ ਇਹਦੇ ਤੇ ਵੀ ਗੱਲ ਕਰਿਓ ਜੀ।
ਜੀ। ਨਹੀਂ, ਉਹ ਇੱਕ ਗੱਲ ਕਹਿ ਰਿਹਾ jagdish bhola, ਵੈਸੇ ਤੇ ਚਲੋ ਗੱਲਾਂ ਕਹਿਣੀਆਂ ਬਣਦੀਆਂ ਨਹੀਂ। ਅੱਜ ਜਿਹੜਾ ਮੌਕਾ ਹੈ ਉਹ ਆਪਣੇ ਪਿਤਾ ਬਲਸ਼ਿੰਦਰ ਸਿੰਘ ਦਾ ਸੰਸਕਾਰ ਕਰਨਾ ਹੈ।
ਹੂੰ ਜੀ
ਬਲਸ਼ਿੰਦਰ ਸਿੰਘ ਬਹੁਤ ਅੱਛੇ ਇਨਸਾਨ ਸਨ, ਹਾਲਾਂਕਿ ਇੱਕ ਕੇਸ ਦੇ ਵਿੱਚ ਵੀ ਉਹਨਾਂ ਦਾ ਨਾਮ ਆ ਗਿਆ ਸੀ, ਇੱਕ ਸ਼ਾਇਦ ਖੁਦਕੁਸ਼ੀ ਹੋ ਗਈ ਸੀਗੀ, ਵਿਆਜ ਵਿਊਜ ਦਾ ਕੋਈ ਰੌਲਾ ਸੀਗਾ।
ਜੀ।
ਪਰ ਜਦੋਂ ਕੋਈ ਮਤਲਬ ਕਿ ਪੱਤਰਕਾਰ ਦੇ ਤੌਰ ਤੇ, ਕਿਉਂਕਿ ਅਸੀਂ ਉੱਥੇ ਲੰਬੀ ਕੰਮ ਕਰਦੇ ਹੁੰਦੇ ਸੀ, ਜਦੋਂ ਇਹ ਸਾਰੇ ਮਾਮਲੇ ਜਿਹੜੇ ਚੱਲ ਰਹੇ ਸੀਗੇ ਤਾਂ ਜਾਣਾ ਆਉਣਾ ਕਿਤੇ, ਤੇ ਉਹ ਬਜ਼ੁਰਗ ਆਦਮੀ ਸਨ ਤੇ ਬੜਾ ਚਲੋ ਸਨੇਹ ਪਿਆਰ ਕਰਦੇ ਹੁੰਦੇ ਸੀਗੇ, ਇੱਜ਼ਤ ਮਾਣ ਹੀ ਹੁੰਦਾ।
ਜੀ।
ਖੈਰ, ਗੱਲ ਇਹ ਆ ਕਿ ਇਹ ਜਦੋਂ ਹੁਣ ਸੰਸਕਾਰ ਤੇ ਆਇਆ jagdish bhola, ਤੇ ਇਹਨੇ ਇੱਕ ਗੱਲ ਕਹੀ ਆ ਕਿ ਮੈਨੂੰ ਸਰਕਾਰਾਂ ਨੇ ਫਸਾਇਆ।
ਜੀ।
ਹੁਣ ਵੇਖੋ ਸਰਕਾਰਾਂ ਨੇ ਕਿੰਨਾ ਕੁ ਫਸਾਇਆ ਮੈਨੂੰ ਨਹੀਂ ਪਤਾ, ਪਰ ਭੋਲੇ ਨੇ ਇੱਕ ਸਰਕਾਰ ਜ਼ਰੂਰ ਫਸਾ ਦਿੱਤੀ ਸੀਗੀ। <laughs> ਮਜੀਠੀਏ ਨੂੰ ਐਸਾ ਰਗੜਿਆ, ਐਸਾ ਰਗੜਿਆ ਕਿ ਮਜੀਠੀਆ ਅੱਜ ਤੱਕ ਤਾਬੇ ਨਹੀਂ ਆਇਆ।
ਸਹੀ ਗੱਲ
ਤੇ ਹੁਣ ਕਹਿ ਲਓ ਕਿ ਇਹਨਾਂ ਨੇ ਜਿਹੜਾ ਤੁਹਾਨੂੰ ਪਤਾ ਆਮ ਆਦਮੀ ਪਾਰਟੀ ਵਾਲਿਆਂ ਵਖਤ ਪਾਇਆ ਹੋਇਆ ਮਜੀਠੀਏ ਨੂੰ।
ਜੀ, ਬਿਲਕੁਲ
ਤਾਂ ਅੱਜ ਜਿਹੜੀ ਗੱਲ jagdish bhola ਕਹਿ ਰਿਹਾ, ਦੇਖੋ jagdish bhola ਜੋ ਮਰਜ਼ੀ ਕਹੀ ਜਾਵੇ,
ਜੀ,
ਪਰੰਤੂ ਮਸਲਾ ਤੇ ਇਹ ਆ ਕਿ ਤੁਹਾਡਾ ਟਰਾਇਲ ਹੋ ਗਿਆ, ਟਰਾਇਲ 'ਚ ਤੁਸੀਂ ਸਜ਼ਾ ਯਾਫਤਾ ਹੋ ਗਏ, ਗਾਂਹ ਤੁਹਾਡੀਆਂ ਅਪੀਲਾਂ ਚੱਲਦੀਆਂ, ਉੱਥੇ ਤੁਹਾਨੂੰ ਫੇਰ ਮੌਕਾ ਮਿਲਣਾ। ਇਹ ਚੀਜ਼ਾਂ ਉੱਥੇ ਸਾਬਤ ਕੀਤੀਆਂ ਜਾਣ ਤੇ ਬਿਹਤਰ ਆ।
ਜੀ।
ਹੁਣ ਕਿਉਂਕਿ ਜਦੋਂ ਤੁਸੀਂ ਇੱਕ ਵਾਰੀ ਸਜ਼ਾ ਯਾਫਤਾ ਹੋ ਜਾਂਦੇ ਹੋ, ਗਾਂਹ ਤੁਹਾਡੀਆਂ ਅਪੀਲਾਂ ਚੱਲਦੀਆਂ, ਠੀਕ ਹੈ ਤੁਸੀਂ ਦਾਅਵਾ ਕਰ ਰਹੇ ਹੋ, ਉਸ ਦਾਅਵੇ ਨੂੰ ਸਾਬਤ ਕਰਨ ਦਾ ਤੁਹਾਡੇ ਕੋਲ ਮੌਕਾ ਜਦੋਂ ਕਰੋਗੇ ਪਤਾ ਲੱਗ ਜਾਏਗਾ, ਉੱਥੇ ਜਾ ਕੇ ਨਾਂ ਲਿਖੋ, ਨਾਂ ਦੱਸੋ।
ਸਾਬਤ ਕਰਨਾ, ਬਿਲਕੁਲ ਜੀ,
ਪਰ jagdish bhola ਠੀਕ ਹੈ ਸਾਥੋਂ ਵੱਡਾ, ਸਾਡੇ ਇਲਾਕੇ ਦਾ, ਕਿਸੇ ਵੇਲੇ ਦਾ ਉਹ ਭਲਵਾਨ ਹੈ ਜਿਹਨੂੰ ਵੇਖਣ ਲਈ ਅਸੀਂ ਜਾਂਦੇ ਹੁੰਦੇ ਸੀ ਸਪੈਸ਼ਲ ਕਿ ਕਿਤੇ jagdish ਭੋਲੇ ਨੇ ਘੁਲਣਾ ਹੈ।
ਹੂੰ ਜੀ ਹੂੰ
ਪਰ ਜੋ ਹੋਇਆ ਉਹ ਸਾਨੂੰ ਵੀ ਪਤਾ ਉਹਨਾਂ ਦਿਨਾਂ ਦੇ ਵਿੱਚ ਕਿ ਕਿਸ ਤਰ੍ਹਾਂ ਗੱਡੀ ਲੀਹੋਂ ਲੱਥੀ ਆ।
ਜੀ ਜੀ।
ਕੁਝ ਕਸੂਰ ਠੀਕ ਹੈ, ਕੁਝ ਨਜਾਇਜ਼ ਵੀ ਕਰਦੀ ਆ ਪੁਲਿਸ, ਸਰਕਾਰਾਂ ਕਰਦੀਆਂ, ਕੁਝ ਕਸੂਰ ਸਾਡੇ ਵੀ ਹੁੰਦੇ ਆ।
ਬਿਲਕੁਲ ਜੀ।
ਪੁਲਿਸ ਦੇ ਵਿੱਚ ਐਡਾ ਮਤਲਬ ਕਿ ਅਹੁਦਾ ਲੈ ਜਾਣਾ, ਅਰਜਨ ਅਵਾਰਡ ਤੱਕ ਜਿੱਤ ਜਾਣਾ, ਬੜਾ ਤਕੜਾ ਕੰਮ ਸੀਗਾ ਸਾਰਾ।
ਹੂੰ ਬਿਲਕੁਲ ਜੀ
ਤਾਂ ਪਰ ਗੱਲ ਇਹ ਆ ਨਾ ਕਿ ਰਾਮਪੁਰੇ ਥਾਣੇ ਦੇ ਵਿੱਚ ਕੀ ਹੋਇਆ ਸੀਗਾ, ਉਹ ਟਰੱਕ 'ਚ ਕੀ ਸੀਗਾ, ਬੰਬੇ ਕੀ ਹੋਇਆ, ਠੀਕ ਹੈ ਨਾ, ਪੁਰਾਣੇ ਉਹ ਤੁਹਾਨੂੰ ਆਪ ਹੀ ਸਵੈ ਚਿੰਤਨ ਕਰਨ ਦੀ ਜ਼ਰੂਰਤ ਹੈ ਜ਼ਰੂਰ।
ਜੀ, ਬਿਲਕੁਲ।
ਬੜੀਆਂ ਕਹਾਣੀਆਂ ਕਿੱਸੇ ਤੋਂ ਉਦੋਂ ਹੀ ਚੱਲਣ ਲੱਗ ਪਏ ਸਨ।
ਇਕੱਲੇ ਬਿਆਨਾਂ ਨਾਲ ਕੁਛ ਨਹੀਂ ਹੁੰਦਾ ਫਿਰ ਬਾਅਦ ਦੇ ਵਿੱਚ, ਹੈ ਨਾ
ਹਾਂ ਜੀ ਠੀਕ ਹੈ, ਚਲੋ ਆਪਦੀ ਜਗ੍ਹਾ ਹਰੇਕ ਬੰਦਾ ਬਈ ਰੱਖ ਸਕਦਾ ਆਪਣਾ ਪੱਖ, ਤੇ ਪਰ ਉਹ ਪੱਖ ਜਿਹੜਾ ਉਹ ਸਾਬਤ ਕਰਨ ਵਾਸਤੇ ਤੁਹਾਡੇ ਕੋਲ ਕੋਰਟ ਹੈ, ਹਾਲੇ ਵੀ ਅਪੀਲਾਂ ਚੱਲ ਰਹੀਆਂ ਨੇ, ਤਾਂ ਉੱਥੇ ਤੁਸੀਂ ਸਾਬਤ ਕਰ ਸਕਦੇ ਹੋ।
ਜੀ। ਹੂੰ ਜੀ ਜੀ ਜੀ।
ਜੀ।
ਅ, ਜਗ ਅ, ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਅੱਜ ਨੂੰ ਡੀਸੀ ਹੋਣਾ ਸੀ jagdish bhola ਨੇ, ਪਰ ਚਲੋ।
ਡੀਸੀ ਤਾਂ ਨਹੀਂ, ਇਹ ਮਤਲਬ ਕਿ ਅੱਜ ਦੀ ਤਾਰੀਖ ਦੇ ਵਿੱਚ ਕਹਿ ਲਓ ਕਿ ਉਸ ਵੇਲੇ ਡੀਐਸਪੀ ਸੀ ਤਾਂ ਐਸਪੀ ਵਗੈਰਾ ਤੇ ਹੋ ਹੀ ਸਕਦਾ ਸੀ, ਠੀਕ ਹੈ ਨਾ ਜੀ।
ਜੀ।
ਡੀਸੀ ਤੇ ਚਲੋ ਆਈਐਸ ਦੇ ਵਿੱਚੋਂ ਆ ਗਿਆ ਨਾ, ਜੇ ਤੁਸੀਂ ਡਿਪਟੀ ਕਲੈਕਟਰ ਦੀ ਗੱਲ ਕਰ ਰਹੇ ਹੋ ਉਹ ਤਾਂ ਆਈਐਸ ਚੋਂ ਆ ਗਿਆ ਨਾ, ਪਰ ਐਸਪੀ ਜਾਂ ਇਸ ਤਰ੍ਹਾਂ ਦਾ ਅਹੁਦਾ ਤੇ ਆਰਾਮ ਨਾਲ ਮਿਲ ਹੀ ਜਾਣਾ ਸੀਗਾ।
ਬਿਲਕੁਲ ਬਿਲਕੁਲ। ਜੀ ਜੀ। ਜੀ ਜੀ ਜੀ। ਚਲੋ, ਤੁਸੀਂ ਇਹ ਗੱਲ ਵੀ ਕਲੀਅਰ ਕਰ ਦਿੱਤੀ ਹੈ।